ਆਉਂਦੇ ਨੇ ਕਿਸਾਨ, ਢੇਰੀ ਕਰਕੇ ਤੁਰ ਜਾਂਦੇ ਨੇ। ਉਹਨਾਂ ਨੂੰ ਇਹ ਸਮਝ ਨਹੀਂ ਹੈਗੀ, ਜਿੰਨਾ ਚਿਰ ਸਾਡੀਆਂ ਸਰਕਾਰੀ ਮੰਡੀਆਂ ਚੱਲਦੀਆਂ ਨੇ ਓਨਾ ਚਿਰ ਇਹ ਤੁਹਾਨੂੰ ਸਹੀ ਰੇਟ ਦੇਣਗੇ। ਜਦੋਂ ਸਾਡੀਆਂ ਸਰਕਾਰੀ ਮੰਡੀਆਂ ਦਾ ਭੋਗ ਪੈ ਗਿਆ, ਇਹ ਤੁਹਾਨੂੰ ਮਨ ਮਰਜ਼ੀ ਦੇ ਰੇਟ ਦੇਣਗੇ।
ਇਹ ਜਿਹੜੀਆਂ ਮੰਡੀਆਂ ਬੰਦ ਹੋਣਗੀਆਂ ਤੇ ਸੈਲੋ ਜਿਹੜੇ ਪਲਾਂਟ ਹੈਗੇ ਆ ਕਾਰਪੋਰੇਟ ਘਰਾਣਿਆਂ ਦੇ ਹੋਣਗੇ ਤੇ ਕਾਰਪੋਰੇਟ ਘਰਾਣੇ ਖਰੀਦਿਆ ਕਰਨਗੇ, ਫਿਰ ਜਿਹੜੇ ਹੈਗੇ ਆ ਫਸਲਾਂ ਦੇ ਮੁੱਲ ਕਿਸੇ ਨੇ ਨਹੀਂ ਦੇਣਾ।
ਉਹ ਸਾਡੀਆਂ ਜ਼ਮੀਨਾਂ ਨੂੰ ਸਿੱਧੇ ਤੌਰ ਤੇ ਕਬਜ਼ੇ 'ਚ ਕਰਨ ਵਾਸਤੇ, ਆ ਸਾਰੇ ਕਿਰਤੀ ਲੋਕਾਂ ਦਾ ਰੁਜ਼ਗਾਰ ਉਜਾੜਨ ਵਾਸਤੇ, ਉਹ ਮੰਡੀਆਂ ਨੂੰ ਖਤਮ ਕਰਨ ਵਾਸਤੇ ਇਹ ਸਾਰਾ ਕੁਝ ਉਸਾਰਿਆ ਗਿਆ।
ਸਾਨੂੰ ਵੀ ਲੋੜ ਹੈ ਇਸ ਫਸਲਾਂ ਦੀ। ਸਭ ਤੋਂ ਵੱਧ ਭਾਰ ਤਾਂ ਇੱਕ ਲੇਡੀ ਤੇ ਹੁੰਦਾ ਜਿਹੜੀ ਚੁੱਲ੍ਹਾ ਚਲਾਉਂਦੀ ਹੈ। ਜਦ ਚੁੱਲ੍ਹੇ ਦਾ ਖਰਚਾ ਉਹਦੇ ਸਿਰ ਤੋਂ ਨਹੀਂ ਪੈਂਦਾ, ਫਿਰ ਉਹ ਬੰਦਿਆਂ ਨੂੰ ਕਹਿੰਦੀ ਹੈ, ਬੰਦੇ ਖੁਦਕੁਸ਼ੀਆਂ ਕਰਦੇ ਨੇ।
ਜੇ ਸਰਕਾਰ ਫਸਲ ਖਰੀਦਣੋਂ ਬੰਦ ਕਰ ਦਿੰਦੀ ਆ, ਜਿਹੜੀ ਅਸੀਂ MSP ਦੀ ਗਾਰੰਟੀ ਦਾ ਕਾਨੂੰਨ ਮੰਗਦੇ ਆ, MSP ਹੋਵੇ ਜਾਂ ਨਾ ਹੋਵੇ, ਜੋ ਸਰਕਾਰ ਨੇ ਖਰੀਦਣੀ ਨਹੀਂ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾਗਾ।
ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਸੰਘਰਸ਼ ਲਗਾਤਾਰ ਜਾਰੀ ਹੈ। ਅੱਜ ਮੋਗਾ ਦੀ ਗੱਲ ਕਰੀਏ ਤਾਂ ਮੋਗਾ ਦੇ ਸੈਲੋ ਪਲਾਂਟ ਦੇ ਵਿੱਚ ਜਿਹੜੇ ਤੇ ਕਿਸਾਨ ਇਕੱਠੇ ਹੋਏ ਆ, ਉਹਨਾਂ ਦੀਆਂ ਕੀ ਮੰਗਾਂ ਹੈਗੀਆਂ, ਉਹਨਾਂ ਮੰਗਾਂ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਇਸ ਵੇਲੇ ਬਲੌਰ ਸਿੰਘ ਜੀ ਆ। ਬਲੌਰ ਸਾਹਿਬ ਜੀ, ਅੱਜ ਤੁਸੀਂ ਸੈਲੋ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਕੀ ਹੈ ਜੀ?
ਅੱਜ ਜਿਹੜਾ ਸੈਲੋ ਦੇ ਗੇਟ ਅੱਗੇ ਧਰਨਾ ਲਾਇਆ ਹੈ, ਕਿਉਂਕਿ punjab ਸਰਕਾਰ ਨੇ ਥੋੜ੍ਹੇ ਦਿਨ ਪਹਿਲਾਂ ਜਿੰਨੇ ਵੀ punjab 'ਚ ਸੈਲੋ ਪਲਾਂਟ ਹੈ ਸਾਰਿਆਂ ਨੂੰ ਯਾਰਡ ਘੋਸ਼ਿਤ ਕਰਤਾ ਸੀ, ਉਹਨਾਂ ਨੂੰ ਮੰਡੀਆਂ ਘੋਸ਼ਿਤ ਕਰਤਾ ਸੀ। ਉਹਦਾ ਮਤਲਬ ਹੈਗਾ ਵੀ ਮੰਡੀਆਂ 'ਚ ਆਉਣ ਦੀ ਬਜਾਏ ਕਣਕ ਸਿੱਧੀ ਇੱਥੇ ਆਊਗੀ ਤੇ ਇੱਥੇ ਹੀ ਵਿਕੂਗੀ। ਜੇ ਕਣਕ ਇੱਥੇ ਆਉਂਦੀ ਆ, ਸੈਲੋਆਂ 'ਚ ਆਉਂਦੀ ਆ ਤੇ ਇੱਥੇ ਹੀ ਵਿਕਦੀ ਆ, ਤਾਂ ਜਿਹੜੀਆਂ ਮੰਡੀਆਂ ਹੈ ਆਟੋਮੈਟਿਕਲੀ ਫੇਲ ਹੋਣਗੀਆਂ ਤੇ ਮੰਡੀਆਂ ਹੌਲੀ ਹੌਲੀ ਬੰਦ ਹੋਣਗੀਆਂ। ਮੰਡੀਆਂ 'ਚ, punjab ਦੀਆਂ ਮੰਡੀਆਂ 'ਚ ਕੰਮ ਕਰਨ ਵਾਲੇ ਲੱਖਾਂ ਮਜ਼ਦੂਰ ਜਿਹੜੇ ਆ, ਪੱਲੇਦਾਰ ਹੈਗੇ ਆ, ਟਰੱਕ ਆਪਰੇਟਰ ਹੈਗੇ ਆ, ਮਾਰਕੀਟ ਕਮੇਟੀਆਂ ਵਾਲੇ ਹੈਗੇ ਆ, ਉਹਨਾਂ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉਹ ਬੇਰੁਜ਼ਗਾਰ ਹੁੰਦੇ ਆ। ਦੂਸਰਾ ਇਹਦਾ ਹੈਗਾ ਕਾਰਨ ਵੀ ਜੇ ਮੰਡੀਆਂ ਹੌਲੀ ਹੌਲੀ ਪ੍ਰਾਈਵੇਟ ਹੀ ਹੋ ਗਈਆਂ ਤਾਂ ਸਰਕਾਰ ਨੇ ਜਿਹੜੀ ਕਣਕ ਖਰੀਦਣੋਂ, ਫਸਲ ਖਰੀਦਣੋਂ ਬੰਦ ਕਰ ਦੇਣਾ ਹੈਗਾ। ਜੇ ਸਰਕਾਰ ਫਸਲ ਖਰੀਦਣੋਂ ਬੰਦ ਕਰ ਦਿੰਦੀ ਆ, ਜਿਹੜੀ ਅਸੀਂ MSP ਦੀ ਗਾਰੰਟੀ ਦਾ ਕਾਨੂੰਨ ਮੰਗਦੇ ਆ, MSP ਹੋਵੇ ਜਾਂ ਨਾ ਹੋਵੇ, ਜੋ ਸਰਕਾਰ ਨੇ ਖਰੀਦਣੀ ਨਹੀਂ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾਗਾ। ਤੇ ਨਾਲ ਦੀ ਨਾਲ ਜਿਹੜਾ ਹੈਗਾ ਵੀ ਜਦੋਂ ਸਰਕਾਰ ਨੇ ਕਣਕ ਖਰੀਦੀ ਨਾ, ਝੋਨਾ ਖਰੀਦਿਆ ਹੀ ਨਾ, ਤੇ ਜਿਹੜੇ ਪਿੰਡਾਂ 'ਚ ਕੰਮ ਕਰਨ ਵਾਲੇ ਮਿਹਨਤਕਸ਼ ਤਬਕੇ ਨੇ, ਉਹਨਾਂ ਨੂੰ ਜਿਹੜਾ ਡੀਪੂਆਂ ਰਾਹੀਂ ਰਾਸ਼ਨ ਮਿਲਦਾ 2 ਜਾਂ 5 ਰੁਪਏ ਕਿਲੋ, ਉਹ ਵੀ ਬੰਦ ਹੋਊਗਾ ਤੇ ਉਹ ਵੀ ਜਿਹੜੇ ਹੈਗੇ ਆ ਲੋਕਾਂ ਦਾ ਜਿਹੜਾ ਹੈਗਾ ਬਹੁਤ ਬੁਰਾ ਹਾਲ ਹੋਊਗਾ। ਇਸ ਕਰਕੇ ਸਾਡੀ ਸਰਕਾਰ ਤੋਂ ਇਹ ਮੰਗ ਹੈਗੀ ਆ ਕਿ ਜਿਹੜੇ ਸੈਲੋ ਚੱਲਦੇ ਨੇ ਉਹਨਾਂ ਨੂੰ ਸਰਕਾਰੀ ਹੱਥਾਂ ਵਿੱਚ ਲਿਆ ਜਾਵੇ ਤੇ ਜਿਹੜੇ ਸੈਲੋ ਹਲੇ ਚੱਲਣੇ ਆ, ਬਣਾਉਣੇ ਆ, ਉਹਨਾਂ ਨੂੰ ਸਰਕਾਰ ਖੁਦ ਬਣਾਵੇ। ਕਾਰਪੋਰੇਟ ਘਰਾਣਿਆਂ ਦੇ ਹੱਥ ਜਿਹੜੇ ਹੈਗੇ ਆ ਸੈਲੋ ਨਹੀਂ ਹੋਣੇ ਚਾਹੀਦੇ, ਸਾਡੀ ਮੰਗ ਹੈ।
ਤੁਹਾਡੇ ਵੱਲੋਂ ਕਾਫੀ ਕਿਸਾਨਾਂ ਵੱਲੋਂ ਪਿਛਲੇ ਸਾਲ ਵੀ ਜਿਹੜੇ ਧਰਨੇ ਲਗਾਏ ਗਏ ਸੀਗੇ, ਪਰੰਤੂ ਫਿਰ ਵੀ ਜਿਹੜੀ ਕਣਕ ਸੈਲੋ ਵਿੱਚ ਦਿੱਤੀ ਗਈ ਸੀ, ਕੀ ਲੱਗਦਾ ਐਤਕੀ ਫਿਰ ਨਹੀਂ ਆਊਗੀ?
ਜਿੱਥੋਂ ਤੱਕ ਸੈਲੋਆਂ 'ਚ, ਸੈਲੋ ਦੇ ਪਲਾਂਟ ਦੇ ਵਿੱਚ ਕਣਕ ਆਉਣ ਦਾ ਸੰਬੰਧ ਹੈ, ਪਿਛਲੇ ਲੰਮੇ ਸਮੇਂ ਤੋਂ ਆਉਂਦੀ ਹੈ ਕਣਕ। ਇੱਕ ਵੇਰਾ ਤਾਂ ਜਦੋਂ ਸੈਲੋ ਚਾਲੂ, ਇਹੋ ਜਿਹਾ ਦੌਰ ਸੀਗਾ ਕਿ ਸੈਲੋ ਪਲਾਂਟ ਵਾਲਿਆਂ ਨੇ ਕਣਕ ਲਾਉਣ ਵਾਲਿਆਂ ਨੂੰ ਟਰੈਕਟਰ, ਮੋਟਰਸਾਈਕਲ, ਫਰਿੱਜਾਂ ਤੱਕ ਦਿੱਤੀਆਂ ਨੇ। ਹੁਣ ਲੋਕਾਂ ਨੂੰ ਜਦੋਂ ਪੁੱਛ ਪੈ ਗਿਆ ਸੀਗਾ, ਲੋਕੀ ਜਿਹੜੇ ਆਉਂਦੇ ਹੈਗੇ ਉਹਨਾਂ ਨੂੰ ਲੱਗਾ ਵੀ 2-4 ਘੰਟੇ ਜਿੱਥੇ ਵਿਹਲੇ ਹੋ ਜਾਂਗੇ ਇੱਥੇ ਆਉਣ ਲੱਗ ਗਏ। ਉਹਨਾਂ ਕਿਸਾਨ ਭਰਾਵਾਂ ਨੂੰ ਇਹ ਨਹੀਂ ਪਤਾ ਕਿ ਹੌਲੀ ਹੌਲੀ ਜਿਹੜਾ ਹੈਗਾ ਇਹ ਜਿਹੜੀਆਂ ਮੰਡੀਆਂ ਬੰਦ ਹੋਣਗੀਆਂ ਤੇ ਸੈਲੋ ਜਿਹੜੇ ਪਲਾਂਟ ਹੈਗੇ ਆ ਕਾਰਪੋਰੇਟ ਘਰਾਣਿਆਂ ਦੇ ਹੋਣਗੇ ਤੇ ਕਾਰਪੋਰੇਟ ਘਰਾਣੇ ਖਰੀਦਿਆ ਕਰਨਗੇ। ਫਿਰ ਜਿਹੜੇ ਹੈਗੇ ਆ ਫਸਲਾਂ ਦੇ ਮੁੱਲ ਕਿਸੇ ਨੇ ਨਹੀਂ ਦੇਣਾ। ਇਹ ਕਿਸਾਨਾਂ ਨੂੰ ਪਤਾ ਨਹੀਂਗਾ। ਇਸ ਕਰਕੇ ਅਸੀਂ ਅੱਜ ਪਿੰਡਾਂ ਦੇ ਵਿੱਚ ਪਿੰਡ ਪਿੰਡ ਅਨਾਉਂਸਮੈਂਟ ਵੀ ਕੀਤੀ ਹੈ ਤੇ ਅੱਜ ਵੀ ਜਿਹੜੀ ਹੈ ਕਿਸਾਨਾਂ ਨੂੰ ਅਪੀਲ ਕਰਦੇ ਹੈਗੇ ਆ ਕਿ ਕਿਸੇ ਵੀ ਸੈਲੋ ਪਲਾਂਟ ਦੇ ਵਿੱਚ ਕਣਕ ਜਿਹੜੀ ਹੈ ਕਿਸਾਨ ਨਾ ਲੈ ਕੇ ਆਉਣ।
ਜਿਵੇਂ ਤੁਸੀਂ ਇਹਨਾਂ ਨੇ ਗੱਲ ਕੀਤੀ ਹੈਗੀ ਵੀ ਸੈਲੋ ਪਲਾਂਟ ਦੇ ਕਣਕ ਦੀ, ਪਰ ਦੇਖਿਆ ਜਾਵੇ ਮੰਡੀ ਦੇ ਵਿੱਚ ਟਾਈਮ ਜ਼ਿਆਦਾ ਲੱਗਦਾ, ਸੈਲੋ ਪਲਾਂਟ 'ਚ ਘੱਟ ਲੱਗਦਾ, ਇਸ ਕਰਕੇ ਕਿਸਾਨ ਇੱਧਰ ਆਉਣਾ ਚਾਹੁੰਦੇ ਆ।
ਇਹ ਕਿਸਾਨਾਂ ਨੂੰ ਪਹਿਲਾਂ ਵੀ ਗੁੰਮਰਾਹ ਕਰਕੇ ਜਿੱਥੇ ਹਰੀ ਕ੍ਰਾਂਤੀ ਦੇ ਨਾਂ ਤੇ ਲੈ ਕੇ ਆਂਦਾ, ਸਾਡਾ ਪਾਣੀ, ਹਵਾ, ਸਾਰਾ ਕੁਝ ਪ੍ਰਦੂਸ਼ਣ ਕੀਤਾ, ਰੇਹਾਂ ਸਪਰੇਹਾਂ ਲੈ ਕੇ ਆਂਦੀਆਂ। ਐਵੇਂ ਸਾਨੂੰ ਲਾਲਚ ਦੇ ਕੇ ਵੀ ਤੁਹਾਡਾ ਤਾਂ ਆਉਣ ਸਾਰ ਹੀ ਦੇਖੋ ਜੀ ਇੱਥੇ ਟਰਾਲੀ ਲਾਈ ਤੇ ਕੰਮ ਮੁੱਕ ਗਿਆ, ਤੁਸੀਂ ਚਲੇ ਜਾਓ। ਪਰ ਇਹਦੇ ਪਿੱਛੇ ਕਾਰਨ ਕੀ ਹੈ? ਜਦੋਂ ਇਹਦਾ ਰਿਜ਼ਲਟ ਆਉਣਾ ਹੈ, ਉਹ ਸਾਡੀਆਂ ਜ਼ਮੀਨਾਂ ਨੂੰ ਸਿੱਧੇ ਤੌਰ ਤੇ ਕਬਜ਼ੇ 'ਚ ਕਰਨ ਵਾਸਤੇ, ਆਹ ਸਾਰੇ ਕਿਰਤੀ ਲੋਕਾਂ ਦਾ ਰੁਜ਼ਗਾਰ ਉਜਾੜਨ ਵਾਸਤੇ, ਉਹ ਮੰਡੀਆਂ ਨੂੰ ਖਤਮ ਕਰਨ ਵਾਸਤੇ ਇਹ ਸਾਰਾ ਕੁਝ ਉਸਾਰਿਆ ਗਿਆ। ਜਦੋਂ ਇਹ ਸਾਰੇ ਲੋਕ ਜਾਗਰਤ ਹੋ ਜਾਣਗੇ, ਫਿਰ ਇਹਨਾਂ ਨੂੰ ਨਕਾਰਨਗੇ। ਫਿਰ ਉਹ ਮੰਡੀਆਂ ਜਿਹੜੀਆਂ, ਉਹ ਮੰਡੀ ਸਾਡੀ ਜਾਇਦਾਦ ਹੈ, ਉਹਦੇ ਤੇ ਜਦੋਂ ਅਸੀਂ ਜਾਂਦੇ ਹਾਂ, ਮਾਰਕੀਟ ਕਮੇਟੀ ਦੇ ਮੁਲਾਜ਼ਮ ਹੈ, ਟਰੱਕ ਆਪਰੇਟਰ ਹੈ, ਡਰਾਈਵਰ ਕੰਡਕਟਰ ਹੈ, ਹੋਰ ਥੱਲੇ ਪੱਧਰ ਤੇ ਕਿੰਨੇ ਕਿਰਤੀ ਲੋਕ ਹੈ, ਜਦੋਂ ਸਾਨੂੰ ਪਤਾ ਲੱਗੂ ਵੀ ਸਾਡੇ ਲੋਕਾਂ ਦਾ ਉਜਾੜਾ ਹੋ ਰਿਹਾ, ਇਹ ਜਾਗਰਤ ਹੋ ਜਾਣਗੇ, ਫਿਰ ਬਿਲਕੁਲ ਇੱਥੇ ਕਣਕ ਹੈ ਜਿਹੜੀ ਉਹ ਨਹੀਂ ਲੈ ਕੇ ਆਉਣਗੇ। ਇਹ ਲਾਲਚ ਵਾਸਤੇ ਇੱਥੇ ਕਣਕ ਲੈ ਕੇ ਆਉਣੀ ਪੈਂਦੀ ਹੈ ਜਾਂ ਉਹ ਕਿਸੇ ਨੂੰ ਭੁਲੇਖੇ ਪਾ ਕੇ ਹਜੇ ਕੋਈ ਆਪਦੀ ਚਾਲ ਚੱਲ ਰਹੇ।
ਇਹ ਜਿਹੜਾ ਤੁਹਾਡੇ ਵੱਲੋਂ ਧਰਨਾ ਦਿੱਤਾ ਗਿਆ ਅੱਜ ਦਾ ਦਿਨ ਹੈ ਜਾਂ ਅੱਗੇ ਚੱਲੂਗਾ ਜੀ?
ਇਹ ਇੱਕ ਦਿਨ ਦਾ ਧਰਨਾ ਜਾਗਰਤ ਕਰਨ ਵਾਸਤੇ। ਆਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਮੀਡੀਆ ਰਾਹੀਂ ਇੱਥੇ ਜਿੰਨੇ ਬੁਲਾਰੇ ਬੋਲਣਗੇ, ਪਿੰਡਾਂ ਦੇ ਵਿੱਚ ਚਰਚਾ ਛਿੜਨੀ ਹੈ, ਪ੍ਰਚਾਰ ਜਾਣਾ, ਜਦੋਂ ਆਹ ਗੱਲਾਂ ਦੀ ਸਮਝ ਬਣਾਉਣ ਵਾਸਤੇ ਅਸੀਂ ਅਵੇਅਰ ਕਰ ਰਹੇ ਹਾਂ ਲੋਕਾਂ ਨੂੰ ਵੀ ਐਰਕੀ ਸੈਲੋਆਂ ਤੇ ਕਣਕ ਨਾ ਲੈ ਕੇ ਜਾਓ, ਆਪਣਾ ਜਿਹੜਾ ਆਪਦਾ ਪੱਖ ਹੈਗਾ ਉਹਨੂੰ ਬਚਾਉਣ ਵਾਸਤੇ ਸਾਨੂੰ ਮੰਡੀਆਂ 'ਚ ਹੀ ਕਣਕ ਵੇਚਣੀ ਪਊਗੀ। ਇਹ ਸੁਨੇਹਾ ਦੇਣ ਵਾਸਤੇ ਅੱਜ ਵੱਡੀ ਪੱਧਰ ਤੇ ਇਕੱਠ ਕਰਕੇ ਇੱਕ ਦਿਨ ਦਾ ਧਰਨਾ ਦਿੱਤਾ।
ਇਹਨਾਂ ਵੱਲੋਂ ਸੁਨੇਹਾ ਦੇਣ ਵਾਸਤੇ ਜਿਹੜਾ ਧਰਨਾ ਕੀਤਾ, ਇੱਥੇ ਮਹਿਲਾਵਾਂ ਵੀ ਸ਼ਾਮਲ ਆ। ਤੁਹਾਨੂੰ ਕੀ ਜ਼ਰੂਰਤ ਪੈ ਗਈ ਮਹਿਲਾਵਾਂ ਨੂੰ ਜਿਹੜਾ ਆਪਣਾ ਘਰ-ਬਾਰ ਛੱਡ ਕੇ ਧਰਨੇ ਦੇ ਵਿੱਚ ਆਉਂਦੀ ਹੈ?
ਅਸੀਂ ਇੱਕ ਕਿਸਾਨ ਦੀਆਂ ਘਰ ਵਾਲੀਆਂ, ਭੈਣਾਂ, ਮਾਵਾਂ, ਸਾਫੀ ਵੀ ਰੋਟੀ ਪਕਾਉਣੀ ਹੈ, ਸਾਨੂੰ ਵੀ ਲੋੜ ਹੈ ਫਸਲਾਂ ਦੀ। ਸਭ ਤੋਂ ਵੱਧ ਭਾਰ ਤਾਂ ਇੱਕ ਲੇਡੀ ਤੇ ਹੁੰਦਾ ਜਿਹੜੀ ਚੁੱਲ੍ਹਾ ਚਲਾਉਂਦੀ ਹੈ। ਜਦ ਚੁੱਲ੍ਹੇ ਦਾ ਖਰਚਾ ਉਹਦੇ ਸਿਰ ਤੋਂ ਨਹੀਂ ਪੈਂਦਾ, ਫਿਰ ਉਹ ਬੰਦਿਆਂ ਨੂੰ ਕਹਿੰਦੀ ਹੈ, ਬੰਦੇ ਖੁਦਕੁਸ਼ੀਆਂ ਕਰਦੇ ਨੇ। ਇਸ ਲਈ ਸਾਨੂੰ ਇਹਨਾਂ ਦੇ ਬਰਾਬਰ ਮੋਢੇ ਦਾ ਨਾਲ ਮੋਢਾ ਲਾ ਕੇ ਸਾਨੂੰ ਖੜਨਾ ਪੈਣਾ। ਅਸੀਂ ਖੜਦੀਆਂ ਆਈਆਂ। ਜੇ ਇਹ ਸੈਲੋ ਪਲਾਂਟ ਐਦਾਂ ਚੱਲਦੇ ਨੇ, ਸਾਡੀਆਂ ਸਰਕਾਰੀਆਂ ਮੰਡੀਆਂ ਦਾ ਭੋਗ ਪਊਗਾ ਤੇ ਸਾਡੇ ਰੁਜ਼ਗਾਰ ਦਾ ਭੋਗ ਪਊਗਾ। ਜਿਵੇਂ ਸਰਕਾਰੀ ਸਕੂਲਾਂ ਦਾ ਭੋਗ ਪਾ ਰਹੇ ਨੇ, ਉਸੇ ਤਰ੍ਹਾਂ ਇਹ ਸਰਕਾਰਾਂ ਇਹ ਸੈਲੋਆਂ ਨੂੰ ਮਨਜ਼ੂਰੀ ਦੇ ਕੇ ਇੱਥੇ ਇੱਕਦਮ ਕਣਕ ਜਿਹੜੀ ਵਿਕਦੀ ਹੈ, ਆਉਂਦੇ ਨੇ ਕਿਸਾਨ, ਢੇਰੀ ਕਰਕੇ ਤੁਰ ਜਾਂਦੇ ਨੇ। ਉਹਨਾਂ ਨੂੰ ਇਹ ਸਮਝ ਨਹੀਂ ਹੈਗੀ, ਜਿੰਨਾ ਚਿਰ ਸਾਡੀਆਂ ਸਰਕਾਰੀ ਮੰਡੀਆਂ ਚੱਲਦੀਆਂ ਨੇ ਓਨਾ ਚਿਰ ਇਹ ਤੁਹਾਨੂੰ ਸਹੀ ਰੇਟ ਦੇਣਗੇ। ਜਦੋਂ ਸਾਡੀਆਂ ਸਰਕਾਰੀ ਮੰਡੀਆਂ ਦਾ ਭੋਗ ਪੈ ਗਿਆ, ਇਹ ਤੁਹਾਨੂੰ ਮਨ ਮਰਜ਼ੀ ਦੇ ਰੇਟ ਦੇਣਗੇ ਤੇ ਸਾਡਾ ਜਿਹੜਾ ਰੁਜ਼ਗਾਰ ਖੋਹਣਗੇ ਸਾਡੀਆਂ। ਫਿਰ ਇਹ ਉਸ ਤੋਂ ਬਾਅਦ ਸਾਡੀਆਂ ਫਸਲਾਂ ਤੇ ਇਹ ਕਬਜ਼ਾ ਕਰਨਗੇ। ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਇਹ ਕਹਿੰਦੇ ਹਾਂ, ਜਿਵੇਂ ਸਾਡੇ ਪਿੰਡਾਂ ਦੇ ਕੋਲ 3600 ਕਿੱਲਾ, ਉੱਥੇ ਜਹਾਜ਼ਾਂ ਦਾ ਅੱਡਾ ਬਣਾਤਾ, ਲੋਕਾਂ ਨੂੰ ਲਾਲਚ ਦਿੱਤਾ ਗਿਆ ਕਿ ਤੁਹਾਨੂੰ ਇਹਨਾਂ ਦੇ ਭਾਅ ਵੀ ਦੇਵਾਂਗੇ, ਤੁਸੀਂ ਇੱਥੇ ਖੇਤੀ ਵੀ ਕਰੋਗੇ, ਤੁਹਾਤੋਂ ਜ਼ਮੀਨ ਖੋਹੀ ਨਹੀਂ ਜਾਊਗੀ। ਉਹਨਾਂ ਦਾ 2-200 ਕਿੱਲਾ ਉਹਨਾਂ ਦਾ ਰੇਟ ਦੇਤਾ ਤੇ ਉਹ ਠੇਕੇ ਤੇ ਜਿਵੇਂ 50-60 ਰੁਪਏ ਤੇ ਠੇਕੇ ਤੇ ਲੋਕਾਂ ਨੂੰ ਜ਼ਮੀਨ ਦੇਤੀ। ਲੋਕ ਬੜੇ ਖੁਸ਼ ਹੋਏ, ਭੱਜ ਭੱਜ ਕੇ ਜ਼ਮੀਨਾਂ ਦਿੱਤੀਆਂ। ਅੱਜ ਉਹ ਅੱਡੇ ਦੇ ਉੱਤੇ ਕੰਧ ਕਰ ਦਿੱਤੀ ਗਈ ਹੈ 3600 ਕਿੱਲੇ ਤੇ। ਸਾਡੇ ਤਲਵੰਡੀ ਮੱਲੀਆਂ ਦਾ 1800 ਕਿੱਲਾ ਉੱਥੇ ਆ ਗਿਆ। 40-40 ਕਿੱਲਿਆਂ ਵਾਲੇ ਅੱਜ ਉਹ ਬੇਘਰ ਹੋਏ ਬੈਠੇ ਨੇ, ਉਹਨਾਂ ਦੇ ਉਹ ਭੁੱਖੇ ਮਰਦੇ ਨੇ, ਉਹ ਦਿਹਾੜੀ ਕਰਨ ਜੋਗੇ ਨਹੀਂ। ਉਹੀ ਹਾਲ ਸਾਡੀ ਹੈ ਸੈਂਟਰ ਦੀ ਸਰਕਾਰ ਕਰਨ ਜਾ ਰਹੀ ਹੈ। ਇਸ ਲਈ ਅਸੀਂ ਵਿਰੋਧ ਕਰਦੇ ਹਾਂ। ਕਦੇ ਵੀ ਅਸੀਂ ਇਹ ਸੈਲੋ ਨੂੰ ਚੱਲਣ ਦੀ ਮਨਜ਼ੂਰੀ ਨਹੀਂ ਦੇਵਾਂਗੇ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ ਸੈਲੋ ਜਿੰਨੇ ਵੀ ਨੇ, ਸਾਡੀ ਭਾਰਤ ਸਰਕਾਰ ਚਲਾਵੇ, ਉਹਦੇ ਅੰਡਰ ਹੋਵੇ, ਤਾਂ ਕਿ ਸਾਡਾ ਰੁਜ਼ਗਾਰ ਵੀ ਬਚਿਆ ਰਹੇ ਗਰੀਬਾਂ ਦਾ ਤੇ ਸਾਡੀ ਕਣਕ ਦਾ ਵੀ ਸਹੀ ਰੇਟ ਸਾਨੂੰ ਮਿਲਦਾ ਰਹੇ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜੇ ਸੈਲੋ ਪਲਾਂਟ ਆ ਜਿਹੜੇ ਸਰਕਾਰ ਦੇ ਅੰਡਰ ਹੋਣੇ ਚਾਹੀਦੇ, ਪ੍ਰਾਈਵੇਟ ਘਰਾਣਿਆਂ ਵਿੱਚ ਨਹੀਂ ਹੋਣੇ ਚਾਹੀਦੇ, ਤਾਂ ਜੋ ਇਹਨਾਂ ਦਾ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ the unmute.